ਹਾਏ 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 ਹਾਏ। ਨਹਿਰੀ ਮਹਿਕਮਾ ਹਾਏ ਹਾਏ।
ਹਾਏ ਹਾਏ।
ਐਸਡੀਓ ਨਹਿਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਡੀਓ ਨਹਿਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਹਿਰੀ ਮਹਿਕਮਾ ਹਾਏ ਹਾਏ।
ਹਾਏ ਹਾਏ ਹਾਏ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਡੀਓ ਨਹਿਰੀ ਹਾਏ ਹਾਏ।
ਹਾਏ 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 ਹਾਏ।
ਨਹਿਰੀ ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੰਨੇ ਦਾ ਮੰਗਾ ਲੈਂਦਾ, ਆਪਾਂ ਨੂੰ ਬੰਦੇ ਮਿਲ ਜਾਣਗੇ ਨਰੇਗਾ ਤੋਂ?
ਬਿਲਕੁਲ, ਮੇਰੀ ਗੱਲ ਸੁਣ ਲਓ, ਜਿੰਨਾ ਚਿਰ ਇਹ ਨਹਿਰ ਦਾ ਅੱਜ ਹੱਲ ਦੱਸ ਕੇ ਨਹੀਂ ਜਾਂਦੇ, ਆਪਾਂ ਇਹ ਨਹਿਰ ਨਹੀਂ ਬੰਦ ਕਰ ਦੇਣੀ। ਹੱਲ ਦੱਸਣ ਪੈਣਾ ਸਾਨੂੰ। ਇਹ ਨਹਿਰ ਕਿੰਨੇ ਵਾਰ ਟੁੱਟ ਗਈ, ਦੱਸੋ ਤੁਸੀਂ, ਕਿੰਨੇ ਟੁੱਟੀ, ਸਹੀ ਦੱਸੋ ਤੁਸੀਂ। ਕਿੰਨੇ 2009 ਤੋਂ ਲੈ ਕੇ ਕਿੰਨੇ ਟੁੱਟੀ ਇੱਥੋਂ, ਇੱਕੋ ਥਾਂ ਤੋਂ?
2009 ਤੋਂ ਮੇਰੀ ਡਿਊਟੀ ਨਹੀਂ।
ਇੱਥੋਂ ਘੱਟੋ ਘੱਟ, ਨਹੀਂ ਨਹੀਂ, 30 ਤੋਂ 35 ਵਾਰੀ ਟੁੱਟੀ ਹੈ। ਇਸ ਇੱਕੋ ਜਗ੍ਹਾ ਤੋਂ ਨਹਿਰ ਜਿਹੜੀ 2009 ਤੋਂ ਲੈ ਕੇ 30 ਵਾਰੀ ਟੁੱਟੀ ਆ ਇੱਥੋਂ ਤੋਂ ਉੱਥੋਂ, ਕਿਉਂਕਿ ਇਹ ਜਿਹੜੀ ਨਹਿਰ ਹੈਗੀ, ਪਹਿਲਾਂ ਅੱਗੇ ਟਾਈਲਾਂ ਬਣੀ ਹੋਈ ਸੀ ਪੁਰਾਣੀਆਂ, ਉਹਦੇ ਨਾਲ ਜੋੜ ਦਿੱਤੀ ਗਈ, ਤਾਂ ਵਿੱਚੋਂ ਜਿਹੜਾ ਬੈੱਡ ਹੈਗਾ ਇੱਥੋਂ ਡਾਊਨ ਹੋ ਗਿਆ, ਇੱਥੋਂ ਝੋਲ ਪੈ ਗਿਆ। ਝੋਲ ਪੈਣ ਤੋਂ ਬਾਅਦ ਕਾਰਨ ਕੀ ਹੈ ਕਿ ਇੱਥੋਂ ਨਹਿਰ ਤੋਂ ਪਾਣੀ ਚੜ੍ਹ ਕੇ ਤੇ ਪਰਾਂ ਨਿਕਲ ਜਾਂਦਾ ਸੀਗਾ, ਤੇ ਉਹ ਫਿਰ ਪਾਣੀ ਖੁਰਦਾ ਖੁਰਦਾ ਜਿਹੜਾ ਰਾਤ ਨੂੰ ਉਹ ਟੁੱਟ ਜਾਂਦੀ ਸੀ, ਤੇ ਇੱਥੋਂ ਹੁਣ ਹਰੇਕ ਵਾਰੀ ਟੁੱਟ ਜਾਂਦੀ ਹੈ। ਜਈ ਸਾਹਿਬ, ਤੁਸੀਂ ਦੱਸੋ ਵੀ ਮਹਿਕਮੇ ਦੀ ਕਿੱਡੀ ਵੱਡੀ ਨਾਕਾਮੀ ਹੈ, ਦੁਬਾਰਾ ਨਹੀਂ ਨਹਿਰ ਬਣਾ ਸਕਦੇ ਸੀਗੇ?
ਨਹਿਰ ਤਾਂ ਬਣ ਜਾਏਗੀ, ਐਸਟੀਮੇਟ ਪਾਸ ਕਰਾਵਾਂਗੇ, ਭੇਜਾਂਗੇ।
ਉਹ ਐਸਟੀਮੇਟ ਤਾਂ 6 ਸਾਲ ਦੇ ਐਸਟੀਮੇਟ ਪਾਸ ਹੋ ਰਹੇ ਨੇ।
ਐਸਟੀਮੇਟ ਤਾਂ ਬਣਾਓ, ਪਰ ਨਹਿਰ ਨਾ ਤੁਸੀਂ ਨਾ ਸਾਡੇ ਕੋਲ ਸਾਈਨ ਜਿੰਨੇ ਮਰਜ਼ੀ ਕਰਾ ਲਓ, ਨਹਿਰ ਨਹੀਂ ਆਣੀ ਚਾਹੀਦੀ।
ਪਾਣੀ ਨਹੀਂ ਆਣਾ ਚਾਹੀਦਾ ਇੱਥੇ।
ਬਸ।
ਇੱਕ ਦੂਸਰੀ ਗੱਲ ਇਹ ਹੈ ਕਿ ਜਈ ਸਾਹਿਬ, ਇੱਕ ਮਿੰਟ, ਇਧਰਲੇ ਪਾਸੇ ਦੇਖੋ ਕਿੰਨਾ ਏਰੀਆ ਪਿਆ ਹੈ।
ਹੁਕਮ ਹੈਗੇ ਆ, ਮੈਂ ਉਹੀ ਕਹਿ ਰਿਹਾ।
ਇਧਰ 80-90 ਫੁੱਟ ਜਗ੍ਹਾ ਪਈ ਹੈ, ਦੂਸਰੇ ਪਾਸੇ 5 ਫੁੱਟ ਜਗ੍ਹਾ ਪਈ ਹੈ। ਇੱਕ ਪਾਸੇ ਨਹਿਰ ਕਿਉਂ ਬਣਾਈ ਗਈ ਹੈ? ਵਿਚਾਲੇ ਨਹਿਰ ਬਣਦੀ ਹਮੇਸ਼ਾ।
ਨਹੀਂ, ਡਿਜ਼ਾਈਨ ਪਟੜਾ ਜਿਵੇਂ ਹੁੰਦਾ ਹੈ ਨਾ, ਇੱਕ ਮੋਟਰੇਬਲ ਹੁੰਦਾ ਹੈ, ਇੱਕ ਨਾਨ ਮੋਟਰੇਬਲ ਹੁੰਦਾ ਹੈ। ਜਿਹੜਾ ਮੋਟਰੇਬਲ ਹੈ ਉਹੀ ਵੱਡਾ ਹੁੰਦਾ ਹੈ, ਨਾਨ ਮੋਟਰੇਬਲ ਛੋਟਾ ਹੁੰਦਾ ਹੈ।
ਨਹੀਂ ਨਹੀਂ, ਇਹ ਇੱਕ ਪਾਸੇ 5 ਫੁੱਟ ਜਗ੍ਹਾ ਛੱਡਤੀ, ਦੂਜੇ ਪਾਸੇ 80 ਫੁੱਟ ਜਗ੍ਹਾ ਛੱਡਤੀ, ਖਾਲੀ ਜਗ੍ਹਾ ਪਈ ਹੈ ਬਿਲਕੁਲ 80 ਫੁੱਟ। ਤੇ ਇੱਕ ਪਾਸੇ 5 ਫੁੱਟ ਪਟੜੀ ਕਿਵੇਂ ਸਵਾਰੇ? ਚਲੋ 20 ਫੁੱਟ ਵੀ ਛੱਡ ਦਿਓ ਘੱਟੋ ਘੱਟ ਵੀ ਨਹਿਰ।
ਅਜੇ ਤੱਕ ਹੁਣ ਜਈ ਜਿਹੜਾ ਇੱਥੇ ਪਹੁੰਚਿਆ ਹੈਗਾ ਔਰ ਇੱਥੇ ਹਾਲਾਤ ਵੇਖੋ ਤੁਸੀਂ, ਆ ਫਸਲ ਜਿਹੜੀ ਹੈ ਇਹ ਡੁੱਬ ਚੁੱਕੀ ਹੈ ਔਰ ਫਸਲ ਹੀ ਨਹੀਂ, ਥੋੜੀ ਅੱਧੇ ਘੰਟੇ ਬਾਅਦ ਜਿਹੜਾ ਰਿਹਾਇਸ਼ੀ ਇਲਾਕੇ ਲਾਧੂਕਾ ਦੇ ਵਿੱਚ ਪਾਣੀ ਜਿਹੜਾ ਉਹ ਪਹੁੰਚ ਜਾਏਗਾ। ਔਰ ਗੱਲ ਹੈ ਵੀ ਦੇਖੋ, ਆ ਪਾਣੀ ਇਹਨਾਂ ਨੇ ਜਿਹੜਾ ਛੱਡਿਆ, ਇਹ ਪਾਣੀ ਕੀ ਲਾਣ ਯੋਗ ਹੈ?
ਇਹ ਸਿੰਚਾਈ ਯੋਗ ਪਾਣੀ ਹੈ? ਕਈ ਵਾਰ ਨਹਿਰੀ ਵਿਭਾਗ ਦੇ ਕਈ ਜਿਹੜੇ ਅਫਸਰਾਂ ਨੂੰ ਅਸੀਂ ਮਿਲ ਚੁੱਕੇ ਹਾਂ ਵੀ ਇਹ ਜਿਹੜਾ ਪਾਣੀ ਸਿੰਚਾਈ ਯੋਗ ਨਹੀਂ ਹੈ, ਪਰ ਉਸ ਤੋਂ ਬਾਅਦ ਵੀ ਵਾਰ-ਵਾਰ ਜਿਹੜਾ ਨਹਿਰੀ ਪਾਣੀ ਜਿਹੜਾ ਛੱਡਿਆ ਜਾਂਦਾ ਹੈ। ਬਿਲਕੁਲ ਜਿੰਨੀ ਦੇਰ ਤੱਕ ਇਹ ਨਹਿਰ ਬਣ ਕੇ ਨਵਾਂ ਤਿਆਰ ਨਹੀਂ ਹੁੰਦੀ, ਲੈਵਲ ਇਹਦਾ ਸਹੀ ਨਹੀਂ ਹੁੰਦਾ, ਓਨੀ ਦੇਰ ਤੱਕ ਜਿਹੜਾ ਹੈ ਨਹਿਰ ਦਾ ਜਿਹੜਾ ਹੱਲ ਨਹੀਂ ਹੈਗਾ। ਔਰ ਵਾਰ-ਵਾਰ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਕੋਸ਼ਿਸ਼ ਕਰ ਰਹੇ ਨੇ, ਜਿਹੜੀ ਵਾਰ-ਵਾਰ ਇਹ ਨਹਿਰ ਛੱਡ ਦਿੰਦੇ ਆ, ਔਰ ਉਸ ਤੋਂ ਬਾਅਦ ਜਿਹੜਾ ਵੱਡੀ ਗਿਣਤੀ 'ਚ ਜਿਹੜਾ ਨੁਕਸਾਨ ਆ, ਉਹ ਜ਼ਿਮੀਂਦਾਰਾਂ ਦਾ ਹੋ ਜਾਂਦਾ। 5-5 ਹਜ਼ਾਰ ਨੂੰ ਜਿਹੜਾ ਝੋਨੇ ਦੀ ਲਵਾਈ ਦਿੱਤੀ ਹੈ, ਉਹ ਝੋਨਾ ਦੇਖੋ ਆਹ ਸਾਰਾ ਡੁੱਬ ਚੁੱਕਿਆ, ਮੂੰਗੀ ਸਾਰਾ ਜਿਹੜਾ ਡੁੱਬ ਚੁੱਕਿਆ। ਔਰ ਪਾਣੀ ਦੇ ਵਿੱਚ ਦੇਖੋ ਕਿੰਨੀ ਗੰਦੀ ਜਿਹੜੀ ਉਹ ਸਮੈਲ ਆ ਰਹੀ ਹੈ। ਔਰ ਇਹ ਇਹਨਾਂ ਦੁਆਰਾ ਕਿਹਾ ਜਾ ਰਿਹਾ ਵੀ ਇਹ ਤਾਂ ਪਿੰਡਾਂ ਦਾ ਜਿਹੜਾ ਛੱਪੜਾਂ ਦਾ ਪਾਣੀ ਉਹ ਨਹਿਰ 'ਚ ਪਾਇਆ ਜਾ ਰਿਹਾ। 3 ਘੰਟੇ ਤੋਂ ਨਹਿਰ ਚੱਲ ਰਹੀ ਹੈ, ਕੀ ਗੱਲ, ਅਜੇ ਤੱਕ ਕੋਈ ਛੱਪੜਿਆਂ ਵਾਲਾ ਪਾਣੀ ਜਿਹੜਾ ਚੱਲ ਰਿਹਾ? ਦੇਖੋ ਆਹ ਕਿੰਨਾ ਗੰਦਾ ਪਾਣੀ ਹੈ। ਜ਼ਿਮੀਂਦਾਰ ਜੇ ਇਹ ਨਹਿਰ ਨੂੰ ਬੰਨ੍ਹਣ ਦੇ ਵਾਸਤੇ ਵਿੱਚ ਜੇ ਵੜਨਗੇ ਨਾ, ਤਾਂ ਉਹਨਾਂ ਦੇ ਜਿਹੜੀ ਸਕਿਨ ਦੇ ਜਿਹੜੀਆਂ ਪ੍ਰੋਬਲਮ ਹੋ ਜਾਣਗੀਆਂ, ਖਾਰਸ਼ ਹੋ ਜਾਏਗੀ ਉਹਨਾਂ ਨੂੰ। ਸੋ ਬੜੇ ਮਾੜੇ ਹਾਲਾਤ ਨੇ ਬਿਲਕੁਲ। ਨਹਿਰੀ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ, ਪੂਰਾ ਸਮਾਂ ਜਿਹੜਾ ਵਿਹਲੇ ਰਹਿੰਦੇ ਆ। ਜਦੋਂ ਨਹਿਰ ਟੁੱਟਦੀ ਹੈ, ਉਸ ਤੋਂ ਬਾਅਦ ਬਿਲਕੁਲ ਐ ਐਸ਼ ਦੇ ਨਾਲ ਇੱਥੇ ਆਉਂਦੇ ਆ ਔਰ ਖਾਨਾ ਪੂਰਤੀ ਕਰਕੇ ਲੱਖਾਂ ਰੁਪਈਏ ਜਿਹੜਾ ਇਹਦਾ ਖਰਚਾ ਜਿਹੜਾ ਪਾ ਕੇ ਉਹ ਆਪਦੇ ਜਿਹੜੇ
ਨਹਿਰ ਟੁੱਟਣ ਦਾ ਕਾਰਨ ਕੀ? ਨਹਿਰ ਟੁੱਟਣ ਦਾ ਕਾਰਨ ਕੀ?
ਨਹਿਰ ਟੁੱਟਣ ਦਾ ਕਾਰਨ ਇਹ ਹੈ ਜੀ, ਜਿਹੜਾ ਲੈਵਲ ਹੈ, ਨਹਿਰ ਦਾ ਲੈਵਲ ਬਿਲਕੁਲ ਸਹੀ ਨਹੀਂ। ਅਸੀਂ ਪਿਛਲੇ ਸਮੇਂ ਦੌਰਾਨ ਚੰਡੀਗੜ੍ਹ ਜਿਹੜੇ ਸਿੰਚਾਈ ਮੰਤਰੀ ਉਹਨੂੰ ਵੀ ਮਿਲੇ, ਇਹਨਾਂ ਦੇ ਜਿਹੜੇ ਵੱਡੇ ਅਧਿਕਾਰੀ ਨੇ ਨਹਿਰੀ ਵਿਭਾਗ ਦੇ, ਉਹਨਾਂ ਸਾਰਿਆਂ ਨੂੰ ਅਸੀਂ ਮਿਲੇ, ਇਹੀ ਬੇਨਤੀ ਕੀਤੀ ਵੀ ਨਹਿਰ ਜਿਹੜੀ ਪੁੱਟ ਕੇ ਜਿਹੜੀ ਦੁਬਾਰਾ ਬਣਾਈ ਜਾਵੇ।
ਇੱਥੇ ਜ਼ਿਆਦਾ ਡਾਊਨ ਕੀਤਾ ਹੈ।
ਇਸ ਤਰ੍ਹਾਂ ਜਿਹੜੀ ਉਹ ਨਹਿਰ ਨਹੀਂ ਚੱਲ ਸਕਦੀ, ਕਿਉਂਕਿ ਨਹਿਰ ਦਾ ਜਿਹੜਾ ਲੈਵਲ ਹੈ, ਲੈਵਲ ਬਿਲਕੁਲ ਸਹੀ ਨਹੀਂ ਹੈ। ਕਿਤੋਂ ਨਹਿਰ ਬਹੁਤ ਜ਼ਿਆਦਾ ਉੱਚੀ ਹੈ, ਕਿਧਰੋਂ ਨੀਵੀਂ ਹੈ ਨਹਿਰ, ਉਹਦੇ ਕਰਕੇ ਢੰਗ ਨਾਲ ਪਾਣੀ ਨਹੀਂ ਚੱਲ ਰਿਹਾ। ਔਰ ਅਗਲੀ ਗੱਲ, ਜੇਕਰ ਇਹ ਪਾਣੀ ਨਹਿਰ ਦੇ ਵਿੱਚ ਆਊਗਾ ਤਾਂ ਜ਼ਿਮੀਂਦਾਰ ਲਾ ਹੀ ਨਹੀਂ ਸਕਦੇ, ਕਿਉਂਕਿ ਸਿੰਚਾਈ ਯੋਗ ਹੈ ਹੀ ਨਹੀਂ ਪਾਣੀ। ਖਾਰਸ਼ ਵਰਗੀਆਂ ਕਈ ਬਿਮਾਰੀਆਂ ਇਸ ਪਾਣੀ ਦੇ ਨਾਲ ਜਿਹੜੀਆਂ ਫੈਲਦੀਆਂ, ਕੈਮੀਕਲ ਦਾ ਜਿਹੜਾ ਫੈਕਟਰੀਆਂ ਦਾ ਪਾਣੀ ਜਿਹੜਾ ਵਿੱਚ ਮਿਕਸ ਹੋ ਕੇ ਆ ਰਿਹਾ ਜਿਹੜਾ।
ਫੈਕਟਰੀਆਂ ਦਾ।